ਨਮਸਕਾਰ ਦੋਸਤੋ, ਅੱਜ ਤੱਕ ਸਿੰਗਲ ਔਸ਼ਧੀ ਦੇ ਉੱਤੇ ਮੈਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਂਦਾ ਸੀ। ਮੈਂ ਸਭ ਦਾ ਧੰਨਵਾਦ ਕਰਦਾ ਕਿ ਤੁਸੀਂ ਸਭ ਨੇ ਉਹਨੂੰ ਬੜਾ ਪ੍ਰੇਮ ਦਿੱਤਾ ਔਰ ਇਸਤੇਮਾਲ ਵੀ ਕੀਤਾ, ਕੁਝ ਲੋਕਾਂ ਨੇ ਫਾਇਦਾ ਵੀ ਉਹਨਾਂ ਤੋਂ ਲਿਆ ਹੋਵੇਗਾ। ਦੋਸਤੋ, ਅੱਜ ਤੋਂ ਜਿਹੜੀ ਮੈਂ ਵੀਡੀਓ ਦੀ ਸੀਰੀਜ਼ ਸਟਾਰਟ ਕਰਨ ਜਾ ਰਿਹਾ, ਉਹਦੇ ਵਾਸਤੇ ਤੁਹਾਨੂੰ ਜ਼ਿਆਦਾ ਮੁਸ਼ੱਕਤ ਕਰਨ ਦੀ ਜ਼ਰੂਰਤ ਨਹੀਂ ਪੈਣੀ ਹੈ ਕਿਸੇ ਦਵਾਈ ਨੂੰ ਬਣਾਉਣ ਦੀ। ਮੈਂ ਆਯੁਰਵੇਦ ਦੇ ਕੁਝ ਮਹਾਨ ਜਿਹੜੇ ਯੋਗ ਹੈ, ਜਿਨ੍ਹਾਂ ਦੇ ਸਦੀਆਂ ਤੋਂ ਵੈਦ ਡਾਕਟਰ ਅੱਛੇ ਰਿਜ਼ਲਟ ਲੈ ਚੁੱਕੇ ਆ ਔਰ ਲੈ ਰਹੇ ਆ, ਮੈਂ ਅੱਜ ਤੋਂ ਉਹਨਾਂ ਦੇ ਉੱਤੇ ਵੀਡੀਓ ਸ਼ੁਰੂ ਕਰ ਰਿਹਾ। ਦੋਸਤੋ, ਇੱਕ ਬੜੀ ਕਾਮਨ ਪ੍ਰੋਬਲਮ ਹੈ ਫੀਵਰ ਦੀ। ਜਿਹੜਾ ਫੀਵਰ ਹੈ, ਉਹ ਕਈ ਵਾਰ ਇਸ ਹੱਦ ਤੱਕ ਇਨਸਾਨ ਨੂੰ ਪਰੇਸ਼ਾਨ ਕਰਦਾ ਕਿ 20-20 ਸਾਲ, 25-25 ਸਾਲ ਤੋਂ ਲੋਕ ਪਰੇਸ਼ਾਨ ਹੋ ਕੇ ਫੀਵਰ ਨਹੀਂ ਠੀਕ ਹੋ ਰਿਹਾ ਉਹਨਾਂ ਦਾ। ਦੋਸਤੋ, ਇਲਾਜ ਮਹਿੰਗੇ ਤੋਂ ਮਹਿੰਗੇ ਲੋਕ ਲੈ ਰਹੇ ਆ, ਲੇਕਿਨ ਆਰਾਮ ਨਹੀਂ ਹੈ। ਉਹ ਫੀਵਰ ਅੱਗੇ ਜਾ ਕੇ ਗਠੀਏ ਦੀ ਸ਼ੇਪ ਲੈ ਲੈਂਦਾ। ਅੱਜ ਮੈਂ ਦੋ ਯੋਗਾਂ ਦੇ ਉੱਤੇ ਗੱਲ ਕਰੂੰਗਾ ਜਿਹੜੇ ਬਹੁਤ ਹੀ ਸਸਤੇ ਆ ਔਰ ਬਹੁਤ ਹੀ ਜਲਦੀ ਜ਼ਬਰਦਸਤ ਤਰੀਕੇ ਨਾਲ ਰਿਜ਼ਲਟ ਦੇਣ ਵਾਲੇ ਆ। ਠੰਡ ਲੱਗ ਕੇ ਬੁਖਾਰ ਚੜ੍ਹ ਰਿਹਾ, 10 ਜਾਂ 14 ਦਿਨ ਤੋਂ ਉੱਪਰ ਹੋ ਚੁੱਕੇ ਆ। ਬੁਖਾਰ ਲੰਬੇ ਸਮੇਂ ਤੋਂ ਚੱਲੀ ਜਾ ਰਿਹਾ, 99 ਆ ਰਿਹਾ ਜਾਂ ਟੈਂਪਰੇਚਰ ਥਰਮਾਮੀਟਰ 'ਚ ਪਕੜ ਦੇ ਵਿੱਚ ਨਹੀਂ ਆ ਰਿਹਾ, ਜਾਂ ਸ਼ਾਮ ਪੈਂਦੇ ਹੀ 100 ਬੁਖਾਰ ਹੋ ਜਾਂਦਾ, ਫਿਰ ਸਵੇਰ ਨੂੰ ਨਾਰਮਲ ਆ ਜਾਂਦਾ। ਭੁੱਖ ਖਤਮ ਹੋ ਚੁੱਕੀ ਹੈ, ਸਪਲੀਨ, ਤਿਲੀ ਜਿਹਨੂੰ ਕਹਿੰਦੇ ਆ, ਇਨਲਾਰਜ ਹੋ ਚੁੱਕੀ, ਵੱਧ ਚੁੱਕੀ ਹੈ, ਲਿਵਰ ਦੇ ਵਿੱਚ ਸੋਜਿਸ਼ ਆ ਗਈ, ਉਹ ਇਨਲਾਰਜ ਹੋ ਗਿਆ, ਲਿਵਰ ਦੇ ਫੰਕਸ਼ਨ ਡਿਸਟਰਬ ਹੋ ਚੁੱਕੇ ਆ, ਬਾਡੀ ਦੇ ਵਿੱਚ ਹਰ ਵੇਲੇ ਸੇਕ ਰਹਿੰਦਾ, ਤਾਂ ਇਹ ਵੀਡੀਓ ਉਹਨਾਂ ਲਈ ਹੈ। ਇਹ ਵੀਡੀਓ ਨੂੰ 2 ਮਿੰਟ ਚੰਗੀ ਤਰ੍ਹਾਂ ਸੁਣਿਓ। ਦੋਸਤੋ, ਆਯੁਰਵੇਦ ਦਾ ਇੱਕ ਬਹੁਤ ਹੀ ਪ੍ਰਚਲਿਤ ਯੋਗ ਹੈ ਅੰਮ੍ਰਿਤਾ ਰਿਸ਼ਟ। ਅੰਮ੍ਰਿਤਾ ਗਿਲੋਏ ਦਾ ਸਿਨੋਨਿਮ ਹੈ। ਇਹਦੇ ਤੋਂ ਇਲਾਵਾ ਕੁਝ ਹੋਰ ਵੀ ਚੀਜ਼ਾਂ ਵਿੱਚ ਪੈਂਦੀਆਂ, ਸਤੋਨੇ ਦੀ ਛਾਲ ਹੈ, ਤ੍ਰਿਕਟੂ ਹੈ, ਦਸ਼ਮੂਲ ਹੈ, ਹੋਰ ਵੀ ਕੁਝ ਚੀਜ਼ਾਂ ਪੈਂਦੀਆਂ ਇਹਦੇ ਵਿੱਚ। ਅੰਮ੍ਰਿਤਾ ਰਿਸ਼ਟ ਦਾ ਇਸਤੇਮਾਲ ਕਰਨਾ ਹੈ 30 ml ਦੀ ਡੋਜ਼ ਦੇ ਵਿੱਚ 60 ml ਪਾਣੀ ਮਿਲਾ ਕੇ ਦਿਨ ਦੇ ਵਿੱਚ ਦੋ ਵਾਰ ਖਾਣਾ ਖਾਣ ਤੋਂ ਪਹਿਲਾਂ। ਦੋਸਤੋ, ਅਗਰ ਇਹਦੇ ਨਾਲ ਤੁਸੀਂ ਸੰਜੀਵਨੀ ਵਟੀ, ਸੰਜੀਵਨੀ ਵਟੀ ਬਹੁਤ ਬੜੀਆ ਯੋਗ ਹੈ ਆਯੁਰਵੇਦ ਦਾ, ਜਿਹੜਾ ਗਠੀਏ ਦੇ ਵਿੱਚ ਵੀ ਬਹੁਤ ਅੱਛਾ ਰਿਜ਼ਲਟ ਦਿੰਦਾ। ਉਹਦੀਆਂ ਦੋ ਟੈਬਲੇਟ ਸਵੇਰ ਨੂੰ, ਦੋ ਸ਼ਾਮ ਨੂੰ ਅੰਮ੍ਰਿਤਾ ਰਿਸ਼ਟ ਦੇ ਨਾਲ ਲੈਣੀਆਂ ਸ਼ੁਰੂ ਕਰ ਦਿਓ। ਕਰੀਬ ਤਿੰਨ ਬੋਟਲ ਅੰਮ੍ਰਿਤਾ ਰਿਸ਼ਟ ਦੀਆਂ ਪੀਣੀਆਂ ਅਗਰ ਬਹੁਤ ਪੁਰਾਣਾ ਬੁਖਾਰ ਚੱਲ ਰਿਹਾ। ਦੋਸਤੋ, ਪਹਿਲੀ ਬੋਟਲ ਦੇ ਨਾਲ ਹੀ ਤੁਹਾਨੂੰ ਪਤਾ ਲੱਗਣ ਲੱਗ ਪਏਗਾ, ਜਿੰਨੇ ਮੈਂ ਸਿੰਪਟਮ ਬੋਲੇ ਆ ਉਹਨਾਂ ਦੇ ਵਿੱਚ ਸੁਧਾਰ ਹੋ ਗਿਆ। ਅਗਰ ਬ੍ਰੈਸਟ ਫੀਡਿੰਗ ਜਾਂ ਬੱਚੇ ਨੂੰ ਦੁੱਧ ਪਿਲਾ ਰਹੇ ਹੋ ਔਰ ਜਾਂ ਪ੍ਰੈਗਨੈਂਸੀ ਜਾਂ ਫਿਰ ਸੰਜੀਵਨੀ ਬਟੀ ਨਾ ਇਸਤੇਮਾਲ ਕਰੋ, ਕੱਲਾ ਅੰਮ੍ਰਿਤਾ ਰਿਸ਼ਟ ਲੈ ਲਓ, ਪ੍ਰੈਗਨੈਂਸੀ ਦੇ ਵਿੱਚ ਵੀ ਇਹ ਸੇਫ ਹੈ। ਦੋਸਤੋ, ਉਹਦਾ ਕਾਰਨ ਇਹ ਹੈ, ਇਹਦੇ ਵਿੱਚ ਦੋ ਤਰ੍ਹਾਂ ਦੇ ਵਿਸ਼ ਹੁੰਦੇ ਆ। ਵਿਸ਼ ਦਾ ਮਤਲਬ ਉਹ ਆਯੁਰਵੇਦ ਦੇ ਵਿੱਚ ਉਹਨਾਂ ਨੂੰ ਵਿਸ਼ ਦੀ ਸ਼੍ਰੇਣੀ 'ਚ ਰੱਖਿਆ, ਇੱਕ ਵਤਸਨਾਭ ਹੁੰਦਾ, ਇੱਕ ਭੱਲਾਤਕ ਹੁੰਦਾ। ਇਸ ਕਰਕੇ ਉਹ ਹਾਰਟ ਦੀਆਂ ਪ੍ਰੋਬਲਮਸ ਦੇ ਵਿੱਚ ਔਰ ਪ੍ਰੈਗਨੈਂਸੀ ਔਰ ਬ੍ਰੈਸਟ ਫੀਡਿੰਗ ਦੇ ਵਿੱਚ ਉਹ ਇੰਡੀਕੇਟਡ ਨਹੀਂ ਹੈ। ਦੋਸਤੋ, ਇਹ ਦੋਨੋਂ ਜਿਹੜੇ ਯੋਗ ਆ ਇਸਤੇਮਾਲ ਕਰਕੇ ਦੇਖੋ, ਤੁਹਾਨੂੰ ਰਿਜ਼ਲਟ 110% ਮਿਲੇਗਾ। ਅਗਰ ਤੁਸੀਂ ਬਹੁਤ ਪੈਸਾ ਖਰਾਬ ਕਰ ਚੁੱਕੇ ਸਿਰਫ ਟਾਈਫਾਈਡ ਦੇ ਉੱਤੇ, ਕ੍ਰੋਨਿਕ ਫੀਵਰ ਦੇ ਉੱਤੇ, ਔਰ ਜਿਹੜਾ ਬੁਖਾਰ ਨਹੀਂ ਠੀਕ ਹੋ ਰਿਹਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਅਸ਼ਵਨੀ ਸ਼ਰਮਾ ਜੀ ਦਾ, ਥਰਡ ਆਈ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।